Amritsar Batala road metro bus ਪੁਲ ਤੇ ਆਪਣੇ ਪਿਤਾ ਨਾਲ ਬਾਈਕ ਸਵਾਰ 6 ਸਾਲਾ ਬੱਚੀ ਦਾ ਗਲਾ ਪਲਾਸਟਿਕ ਦੀ ਡੋਰ ਨਾਲ ਕੱਟਣ ਕਾਰਨ ਮੌਤ ਹੋ ਗਈ।
ਇੰਦਰਜੀਤ ਕੌਰ ਹੈ, ਮੈਂ ਵਾਰਡ ਪ੍ਰੈਜ਼ੀਡੈਂਟ ਹੈਗੀ ਹਾਂ।
ਹਾਂਜੀ।
ਤੇ ਸਰ, ਇੱਥੇ ਤੇ ਪਹੁੰਚੇ ਨੇ, ਆਮ ਆਦਮੀ ਪਾਰਟੀ ਵਾਲੇ ਵੀ ਪਹੁੰਚੇ ਨੇ, ਸਾਡੀ ਆਪਣਾ ਵਾਰਡ ਦੇ ਨਵਦੀਪ ਸਿੰਘ ਹੁੰਦਲ ਕੌਂਸਲਰ ਜੋ ਹੈ, ਉਹ ਵੀ ਆਏ ਨੇ, ਆਪਣੀ ਟੀਮ ਨੂੰ ਇੱਥੇ ਪਹੁੰਚੇ ਆ ਲੈਣ ਕੇ। ਉਹਨਾਂ ਨੇ ਸਾਨੂੰ ਆਸ਼ਵਾਸਨ ਦਿੱਤਾ ਹੈ ਕਿ ਜਿੱਥੇ ਤੱਕ ਹੋ ਸਕਦਾ ਹੈ ਕਿ ਅਸੀਂ ਆਪਣਾ ਇਹਨਾਂ ਦੀ ਹੈਲਪ ਕਰਾਂਗੇ, ਜੋ ਵੀ ਜਿੱਥੇ ਤੱਕ। ਅੱਜ ਵੀ ਹੁਣ ਵੀ ਮੈਨੂੰ ਫੋਨ ਆਇਆ ਤੇ ਕਹਿੰਦੇ, ਮੈਡਮ, ਅਸੀਂ ਜਿੱਥੇ ਤੱਕ ਮੈਂ ਕੋਸ਼ਿਸ਼ ਕਰ ਰਿਹਾ ਮੈਂ ਇਹਨਾਂ ਦੀ ਹੈਲਪ ਕਰ ਸਕਾਂ। ਤੇ ਬਾਕੀ ਸਰ, ਕੀ ਕਹਿੰਦੇ, ਇਹ ਤੇ ਸਾਰੇ ਦਾਅਵਾ ਕਰਦੇ ਨੇ, ਅੱਜ ਦਿਨ ਤੱਕ ਕਹਿੰਦੇ ਭਗਵੰਤ ਮਾਨ ਨੇ ਮੈਂ ਉਹ ਕਰ ਦੂੰਗਾ, ਉਹ ਕਰ ਦੂੰਗਾ, ਅੱਜ ਤੱਕ ਕੋਈ ਵੀ ਕੰਮ ਨਹੀਂ ਹੋਇਆ, ਕੋਈ ਨਸ਼ਾ ਨਹੀਂ ਬੰਦ ਹੋਇਆ, ਕੋਈ ਕੰਮ ਨਹੀਂ ਹੋਇਆ ਇੱਥੇ। ਤੇ ਸਾਨੂੰ ਹੋਰ ਬੇਨਤੀ ਨਹੀਂ ਹੈ, ਇਹ ਬੱਚੀ ਗਈ ਹੈ, ਹੱਸਦਾ ਖੇਡਦਾ ਪਰਿਵਾਰ ਸੀ ਜਿਹੜਾ, ਕੀ ਕਹਿੰਦੇ, ਉਜਾੜਾ ਹੀ ਹੈ ਇੱਕ ਕਿਸਮ ਦਾ, ਜਿਹੜਾ ਬੱਚਾ ਘਰੋਂ ਚਲਾ ਗਿਆ, ਇਹਨਾਂ ਦੀ ਘਾਟ ਤੇ ਪੂਰੀ ਨਹੀਂ ਹੋ ਸਕਦੀ। ਹਾਂਜੀ, ਨਾ ਬਦਲਾਅ ਇਹ ਤੇ ਕਹਿੰਦੇ ਸੀ ਜੀ ਬਦਲਾਅ ਆਉਣਾ ਚਾਹੀਦਾ, ਬਦਲਾਅ, ਪਰ ਇਸ ਬਦਲਾਅ ਨੇ ਕੁਛ ਨਹੀਂ ਕੀਤਾ ਆ ਕੇ।
ਲੋਕ ਤੁਹਾਨੂੰ ਕੀ ਲੱਗਦਾ ਜੀ?
ਅੱਜ ਦਿਨ ਤੱਕ ਨਹੀਂ ਕੋਈ ਗੱਲ ਨਹੀਂ ਉਹ ਕੀਤਾ, ਯਾਨੀ ਕਿ ਜੋ ਬਣਿਆ ਸੀ ਉਹ ਵੀ ਇਹਨਾਂ ਨੇ ਤੋੜ ਫੋੜ ਕਰ ਛੱਡਿਆ, ਇਹਨਾਂ ਨੇ ਹੋਰ ਕੀ ਕਰਨਾ। ਤੇ ਸਾਡੀ ਬੇਨਤੀ ਇਹੀ ਹੈਗੀ ਹੈ, ਇਹ China dor ਤੇ ਲਗਾਉਣੀ ਚਾਹੀਦੀ ਹੈ, ਲਗਾਮ ਲਗਾਉਣੀ ਚਾਹੀਦੀ ਹੈ, ਕਿਉਂਕਿ ਇਹ ਅੱਜ ਇੱਕ ਨੇ ਕੋਈ ਅੱਜ ਤੱਕ ਕਈ ਵਾਰ ਸੁਣਿਆ ਕਿ ਬੇਟੀ ਕੋਈ ਕਿਸੇ ਦੀ ਬੇਟੀ ਐਕਟਿਵਾ 'ਤੇ ਜਾ ਰਹੀ ਹੈ, ਉਹਦੇ ਡੋਰ ਫਿਰ ਗਈ ਜੀ, ਉਹਦੀ ਆਪਣਾ ਡੈਥ ਹੋ ਗਈ ਹੈ। ਕਈ ਵਾਰ ਮੁੰਡਿਆਂ ਦੀ, ਬੱਚਿਆਂ ਦੀ ਸੁਣਿਆ, ਨੌਜਵਾਨ ਬੱਚੇ ਚਲੇ ਗਏ, ਕਈ ਵਾਰ ਇਹ ਹੋਇਆ। ਤੇ ਮੈਂ ਬੇਨਤੀ ਹੈ ਕਿ ਸਰਕਾਰ ਅੱਗੇ ਕਿ ਹਾਂ, ਇਸ China dor ਨੂੰ ਬੰਦ ਕੀਤਾ ਜਾਵੇ।
ਨਾਮ ਕਾਂਤਾ ਹੈਗਾ, ਮੈਂ ਇੱਥੋਂ ਦੀ ਆਸ਼ਾ ਵਰਕਰ ਹੈਗੀ ਆ।
ਹਾਂਜੀ।
CSC hospital ਦੇ ਵਿੱਚ ਮੇਰੀ ਡਿਊਟੀ ਹੈਗੀ ਹੈ।
ਹਾਂਜੀ।
ਤੇ ਇਹ ਮੇਰੇ ਨੇਬਰ ਹੈਗੇ ਨੇ।
ਹਾਂਜੀ।
ਤੇ ਇਹਨਾਂ ਦੀ ਬੱਚੀ ਦੀ ਡਿਲੀਵਰੀ ਮੇਰੇ ਹੱਥੋਂ ਹੀ ਹੋਈ ਹੈਗੀ ਹੈ।
ਹਾਂਜੀ।
ਤੇ ਬਹੁਤ ਨਾਈਸ ਪਰਿਵਾਰ ਹੈ, ਆਪਣੀਆਂ ਬੇਟੀਆਂ ਵੀ ਇਹਨਾਂ ਬੇਟਿਆਂ ਵਾਂਗ ਹੀ ਪਾਲੀਆਂ ਨੇ।
ਹਾਂਜੀ।
ਪਰ ਇਹ ਥੋੜ੍ਹੀ ਪਤਾ ਹੀ ਘਰੋਂ ਹੱਸਦੇ ਖੇਡਦੇ ਗਏ ਨੇ ਤੇ ਚੰਗੀ ਭਲੀ ਗਈ ਬੇਟੀ ਨੂੰ ਖੂਨੋ ਖੂਨ ਲੈ ਕੇ ਆਏ ਜੇ ਹੱਥਾਂ ਦੇ ਵਿੱਚ। ਤੇ China dor ਸਾਡੀ ਤੇ ਇਹੋ ਹੀ ਹੁੰਗਾਰ ਹੈ ਕਿ ਇਹ ਜਿਹੜੀ China dor ਹੈ ਨਾ, ਪਲੀਜ਼ ਅਸੀਂ ਹੱਥ ਜੋੜ ਕੇ ਸਾਰਿਆਂ ਅੱਗੇ ਰਿਕੁਐਸਟ ਕਰਦੇ ਹਾਂ ਕਿ ਪਲੀਜ਼ ਜੋ ਵੀ ਪ੍ਰਸ਼ਾਸਨ ਹੈ ਨਾ, ਸਾਰੇ ਭਗਵੰਤ ਮਾਨ ਅੱਗੇ ਬੇਨਤੀ ਹੈ ਹੱਥ ਜੋੜ ਕੇ ਕਿ ਇਹ ਜਿਹੜੀ ਡੋਰ ਹੈ ਨਾ, ਇਹ ਬੰਦ ਹੋਣੀ ਚਾਹੀਦੀ ਹੈ। ਅੱਜ ਇਸ ਬੱਚੀ ਨਾਲ ਇਹ ਹੋਇਆ ਏ, ਕੱਲ੍ਹ ਨੂੰ ਹੋਰ ਵੀ ਕਿਸੇ ਨਾਲ, ਅੱਗੇ ਵੀ ਕਈਆਂ ਦੇ ਫਾਦਰ ਚਲ ਗਏ ਨੇ, ਕਈਆਂ ਦੇ ਬ੍ਰਦਰ ਚਲ ਗਏ ਨੇ, ਪਰ ਉਹ ਵਾਪਸ ਨਹੀਂ ਨਾ ਆਉਂਦੇ ਹੈਗੇ ਜਿਹੜੇ ਚਲ ਜਾਂਦੇ ਨੇ। ਪਰ ਇਹ ਜਿਹੜੇ ਜਿਹਨੂੰ ਦੁੱਖ ਲੱਗਾ ਏ ਉਸ ਪਰਿਵਾਰ ਨੂੰ ਪਤਾ, ਬਾਕੀ ਨਾ ਤੁਸੀਂ ਜਾਣ ਸਕਦੇ ਹੋ ਨਾ ਮੈਂ ਜਾਣ ਸਕਦੀ ਹਾਂ। ਤੇ ਸਾਡੀ ਇਹੋ ਹੀ ਹੈਗੀ ਹੈ ਵੀ ਬੇਨਤੀ ਵੀ ਪਲੀਜ਼ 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 ਇਹ ਡੋਰ ਬੰਦ ਕੀਤੀ ਜਾਵੇ।
ਸਰਕਾਰ ਦਾ ਕੋਈ ਨੁਮਾਇੰਦਾ ਇਹਨਾਂ ਦੇ ਘਰ ਪਹੁੰਚਿਆ ਕੋਈ?
ਹਾਂਜੀ, ਆਏ ਹੀ।
ਆਏ ਨੇ ਇੱਥੇ, ਪਰ ਉਹਨਾਂ ਨੇ ਤੁਹਾਨੂੰ ਪਤਾ ਕੀ ਕਹਿ ਕੇ ਜਾਣਾ ਹੈ, ਕੁਛ ਕਰਦਾ ਤੇ ਕੁਛ ਵੀ ਨਹੀਂ, ਕਹਿ ਕੇ ਹੀ ਜਾਂਦੇ ਨੇ, ਕਰਨਾ ਕੀ ਉਹਨਾਂ ਨੇ।
ਸਰ ਆਏ ਸੀ।
ਅੱਛਾ, ਤੁਹਾਡਾ ਤੇ ਹੋਇਆ ਕਿਸੇ ਤੁਹਾਡੇ ਨਾਲ ਜਾ ਬੈਠੀ ਸੀ?
ਮਣੀ ਜੀ, ਮਣੀ। ਸਰ ਮੈਂ ਹਾਂਜੀ, ਮੇਰੇ ਅੱਗੇ ਬੈਠੀ ਸੀ, ਫਲਾਈਓਵਰ ਹਲੇ ਚੜ੍ਹੇ ਹੀ ਉੱਪਰ, ਇੱਕਦਮ ਡੋਰ ਆਈ।
ਕਿਹੜੀ ਜਗ੍ਹਾ ਤੇ ਸੀ ਵਾਕਿਆ?
ਇਹ ਜੀ ਸੈਲੀਬ੍ਰੇਸ਼ਨ ਮਾਲ ਦੇ ਲਾਗੇ ਜੀ।
ਅੱਛਾ ਜੀ।
ਉੱਥੋਂ ਮੈਂ ਚੜ੍ਹ ਰਿਹਾ ਸੀ ਤੇ ਬਿਲਕੁਲ ਹੌਲੀ ਸਲੋ ਸੀ, ਉੱਥੇ ਡੋਰ ਫਿਰੀ ਤੇ ਉਸੇ ਵੇਲੇ ਮੌਕੇ 'ਤੇ ਮੌਤ ਹੋ ਗਈ।
ਤੁਸੀਂ ਹਸਪੀਟਲ ਲੈ ਗਏ ਸੀ?
ਹਾਂਜੀ, ਹੋ ਗਏ। ਵਿਜੇ ਨਗਰ ਹਸਪੀਟਲ ਹੈ ਪਲਸ, ਉਹਦੇ 'ਚ ਗਏ।
ਡਾਕਟਰਾਂ ਨੇ ਕੀ ਕਿਹਾ ਮੌਕੇ ਤੇ?
ਡਾਕਟਰਾਂ ਨੇ ਉਸ ਵੇਲੇ ਕਹਿੰਦੇ ਖਤਮ ਹੋ ਗਈ ਹੈ ਜੀ। ਮੈਂ ਲੇਬਰ ਦਾ ਹੀ ਕੰਮ ਕਰਦਾ ਜੀ।
ਸਭ ਤੋਂ ਛੋਟੀ ਬੱਚੀ ਸੀ?
ਹਾਂਜੀ, ਸਭ ਤੋਂ, ਮੇਰੇ ਚਾਰ ਬੇਟੀਆਂ ਹੈ, ਸਭ ਤੋਂ ਛੋਟੀ।
ਕੀ ਪ੍ਰਸ਼ਾਸਨ ਤੋਂ ਹੁਣ ਮੰਗ ਕਰਦੇ ਜੀ?
ਮੰਗ ਇਹੀ ਹੈ ਜੀ, ਕਹਿ ਰਹੇ ਆ ਵੀ ਅੱਗੇ ਨਾ ਕਿਸੇ ਦਾ ਹੋਏ, ਸਾਡਾ ਤਾਂ ਚਲੋ ਚਲੇ ਗਿਆ, ਪਰ ਕਰਦੇ ਨਹੀਂ ਹੈ ਇਹ। ਇੱਥੇ ਪੁਲ ਦੇ ਉੱਪਰ ਹੀ ਬਹੁਤ ਚਾਂਸ ਹੋਇਆ, ਇੱਥੇ ਵੱਲੇ ਹੋਇਆ ਕੱਲ੍ਹ, ਉੱਥੇ ਪੁਲਿਸ ਵੀ ਲਾਗੇ ਖੜੀ ਹੈ, ਥਾਣਾ ਵੀ ਲਾਗੇ ਹੈ ਜੀ, ਪਰ ਉੱਥੇ ਕੋਈ ਡੱਕਦਾ ਹੀ ਨਹੀਂ। ਵੱਲੇ ਵੀ ਰੋਡ ਦੇ ਉੱਤੇ ਡੋਰਾ ਹੀ ਫਿਰੀ ਹੋਈ, ਮੁੰਡਾ ਮਰ ਗਿਆ।
ਡੋਰ ਤੇ ਬੰਦ ਕਰਤੀ ਪੂਰੀ ਤੌਰ ਤੇ?
ਨਹੀਂ ਹੋਈ। ਜੇ ਬੰਦ ਹੋ ਜਾਂਦੀ ਤੇ ਇੱਕ ਹੁੰਦਾ ਜੀ, ਅਸੀਂ ਡੋਰਾ ਵਿਖਾ ਸਕਦੇ ਹਾਂ।